ਤੇ ਲਓ ਜੀ, ਅੱਜ ਆਏ ਆ ਦੁਬਾਰਾ ਸੰਧੀਰ ਆਟਾ ਚੱਕੀ ਤੇ, ਤੇ ਇਧਰ ਬਾਈ ਹੁਣੀ ਲੱਗੇ ਨੇ ਮੂੰਹ ਬੰਨ ਕੇ ਕੁਛ ਕਰਨ। ਬਾਈ ਜੀ, ਕੀ ਕਰ ਰਹੇ ਹੋ ਅੱਜ?
ਹਾਂਜੀ, ਸਤਿ ਸ੍ਰੀ ਅਕਾਲ ਜੀ, Pinda Vale Vlogger।
ਕੀ ਹਾਲ ਚਾਲ ਭਾਜੀ? ਸਤਿ ਸ਼੍ਰੀ ਅਕਾਲ। ਓਹ, ਕੀ ਹਾਲ ਹੈ ਭਾਜੀ? ਕੀ ਹਾਲ ਚਾਲ ਹੈ?
ਤੇ ਅੱਜ ਤੁਹਾਡਾ ਤੁਹਾਡਾ ਬੜਾ ਸਵਾਗਤ ਹੈ।
Thank you ਜੀ, thank you. ਤੇ ਕੀ ਕਰ ਰਹੇ ਹੋ ਭਾਜੀ ਅੱਜ?
ਤੇ ਅੱਜ ਅਸੀਂ ਗਰਮੀਆਂ ਦੇ ਲਈ ਸੱਤੂ ਬਣਾ ਰਹੇ ਹਾਂ ਜੀ।
ਸੱਤੂ, ਵਾਹ।
ਹਾਂਜੀ, ਸੱਤੂ।
ਅੱਛਾ, ਸੁਣਿਆ ਬਹੁਤ ਆ ਇਹਦੇ ਬਾਰੇ, ਇਹ ਅਸਲ 'ਚ ਕਹਾਣੀ ਹੁੰਦੀ ਕੀ ਹੈ ਇਹ?
ਇਹ ਜੀ ਹੁੰਦਾ ਜਿੱਦਾਂ ਦੇਖੋ, ਆਹ ਜੌਂ ਆ ਗਏ ਆ।
ਹਾਂਜੀ।
ਇਹ ਇਹ ਜੌਂ ਨੂੰ ਸਾਫ਼ ਕੀਤਾ ਹੋਇਆ, ਧੋਤਾ, ਫਿਰ ਅਸੀਂ ਇਹਨੂੰ ਭੁੰਨਣਾ ਹੈਗਾ, ਰੋਸਟ ਕਰਨਾ ਹੈਗਾ।
ਅੱਛਾ, ਰੋਸਟ ਕਰਕੇ।
ਫਿਰ ਅਸੀਂ ਅੱਜ ਜਿਸ ਤਰ੍ਹਾਂ ਰੋਸਟ ਕੀਤਾ ਹੋਇਆ ਅਸੀਂ ਇਹ ਛਾਣ ਰਹੇ ਹਾਂ।
ਅੱਛਾ।
ਫਿਰ ਅਸੀਂ ਇਹਨੂੰ ਛਾਣਨਾ ਰੋਸਟ ਕਰਕੇ, ਪੀਸ ਕੇ ਤੇ ਛਾਣਨਾ।
ਅੱਛਾ। ਓਕੇ। ਮਤਲਬ ਇਹਨੂੰ ਪਹਿਲਾਂ ਹੀ ਰੋਸਟ ਕਰ, ਦੂਜਾ ਪੀਸ ਕੇ ਰੱਖਿਆ ਹੋਇਆ।
ਅਹ ਹਾਂਜੀ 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 ਇਹ ਪਹਿਲਾਂ ਦੂਜੇ ਦੀ ਤਿਆਰੀ ਆ ਹੁਣ ਜੀ।
ਅੱਛਾ। ਅੱਛਾ ਜੀ।
ਅਹ ਇਸ ਤਰ੍ਹਾਂ ਅਸੀਂ ਫਿਰ ਬਰੀਕ ਛਾਣਨੀ ਲਗਾਉਣੀ ਹੈ, ਚੋਂ ਮੋਟਾ ਮੋਟਾ ਜਿਹੜਾ ਤੀਲੇ ਤੂਲੇ ਹੁੰਦੇ ਉਹ ਨਿਕਲ ਜਾਣ ਜੀ।
ਹਾਂਜੀ। ਓਕੇ।
ਇਹ ਸਾਡਾ ਕੋਸ਼ਿਸ਼ ਆ ਵੀ ਇਹ ਅਹ ਸਭ ਤੋਂ ਵਧੀਆ ਚੀਜ਼ ਆ ਇਹ।
ਹੂੰ।
ਸਾਡੇ ਸਿਆਣੇ ਇਹ ਸੱਤੂ ਬਣਾ ਬਣਾ ਪੀਂਦੇ ਹੁੰਦੇ ਸ਼ੱਕਰ ਵਾਲਾ, ਤੇ ਅਸੀਂ ਉਹ ਭੁੱਲ ਗਏ ਸੀਗੇ, ਹੁਣ ਦੁਬਾਰਾ ਫਿਰ ਅਹ ਸਾਨੂੰ ਸਮੇਂ ਨੇ ਯਾਦ ਕਰਾਇਆ।
ਅੱਛਾ ਜੀ। ਵਾਹ ਜੀ ਵਾਹ, ਕਿਆ ਬਾਤ ਹੈ।
ਹੁਣ ਇਹ ਸੱਤੂ ਆ ਜੀ।
ਅੱਛਾ ਜੀ।
ਇਹ ਸੱਤੂ ਜਿਹੜਾ ਪਾਊਡਰ ਹੈਗਾ, ਇਹਦੇ ਵਿੱਚ ਅਸੀਂ ਆ ਜਿਹੜਾ ਚਣਾ, ਜਿਹੜਾ ਚਣੇ ਹੈਗੇ ਆ, ਇਹਦਾ ਅਸੀਂ ਆ ਪਾਊਡਰ ਬਣਾਇਆ ਹੋਇਆ ਜੀ।
ਜੀ। ਹਾਂਜੀ। ਅੱਛਾ, ਕਿਆ ਬਾਤ ਹੈ।
ਹਾਂਜੀ, ਅਸੀਂ ਵਿੱਚ ਇਹਦੇ ਇਹ ਰਲਾਉਣਾ ਜੀ।
ਅੱਛਾ, ਇਹ ਸੱਤੂ ਕੱਲਾ ਵੈਸੇ ਇਹਨੂੰ ਕਹਿੰਦੇ ਕਿ ਇਹਨੂੰ ਕਹਿੰਦੇ ਆ?
ਅਹ ਸੱਤੂ ਜੀ ਕਈ ਕਿਸਮਾਂ ਦਾ ਹੁੰਦਾ।
ਅੱਛਾ ਜੀ।
ਜਿਹੜੇ ਪੰਜਾਬ ਤੋਂ ਬਾਹਰਲੇ ਲੋਕ ਨੇ, ਉਹ ਇਕੱਲੇ ਚਣੇ ਦਾ, ਭੁੱਜੇ ਚਣੇ ਦਾ ਪਾਊਡਰ ਜਿਹੜਾ ਹੁੰਦਾ, ਉਹਨੂੰ ਨਮਕੀਨ ਬਣਾ ਕੇ ਪੀਂਦੇ ਆ।
ਹੂੰ। ਅੱਛਾ। ਅੱਛਾ, ਉਹਨੂੰ ਨਮਕੀਨ ਬਣਾ ਕੇ ਪੀਂਦੇ ਆ।
ਹਾਂਜੀ, ਅਸੀਂ ਜਿਹੜੇ ਹੈਗੇ ਪੰਜਾਬ ਦੇ ਲੋਕ ਸ਼ੱਕਰ ਪਾ ਕੇ, ਇਹ 'ਚ ਇਲਾਇਚੀਆਂ ਹੀ ਪੀਸੀਆਂ ਹੋਈਆਂ ਜੀ, ਛੋਟੀ ਇਲਾਇਚੀ, ਛੋਟੀ ਇਲਾਇਚੀ।
ਹੂੰ। ਅੱਛਾ, ਵਿੱਚੇ ਇਲਾਇਚੀ ਪਾਈ ਹੋਈ ਹੈ ਇਹਦੇ ਵਿੱਚ। ਓਕੇ।
ਅਸੀਂ ਇਹ 'ਚ ਸ਼ੱਕਰ ਵੀ ਨਾਲ ਹੀ ਪਾ ਦੇਣੀ ਆ ਵੀ ਰੈਡੀ ਟੂ ਸਿਪ, ਘਰ ਜਾਓ।
ਓਕੇ, ਮਤਲਬ ਤੁਸੀਂ ਘਰੇ ਜਾਓ ਤੇ ਚਮਚ ਪਾਣੀ 'ਚ ਘੋਲੋ ਤੇ ਚੱਕ ਦਿਓ।
ਹਾਂ, ਮੈਂ ਮੈਂ ਤੁਹਾਨੂੰ ਦਿਖਾ ਦਿੰਦਾ। ਜੇ ਇਹ ਇਕੱਲਾ ਕਰਨਾ ਹੋਵੇ ਤਾਂ ਇਹਨੂੰ ਤੁਸੀਂ ਅਹ, ਆਪਣੇ ਉਹਦੇ ਵਿੱਚ ਪਾ ਕੇ, ਦੁੱਧ ਪਾ ਕੇ ਅਹ, ਵੀ ਮਿੱਠਾ ਬਣਾ ਸਕਦੇ ਹੋ ਇਕੱਲੇ ਛੋਲਿਆਂ ਦਾ।
ਹਾਂਜੀ। ਹਾਂ, ਇੱਕ ਸ਼ੇਕ ਟਾਈਪ ਵੀ ਬਣਾ ਸਕਦੇ ਆ, ਮਤਲਬ ਬਨਾਨਾ ਸ਼ੇਕ ਵਗੈਰਾ ਵੀ ਹੈ ਨਾ।
ਸ਼ੇਕ, ਬਿਲ ਬਿਲਕੁਲ ਬਿਲਕੁਲ ਤੁਸੀਂ ਸਹੀ ਕਿਹਾ।
ਹੂੰ।
ਇਹਦਾ ਇੱਕ ਨਮਕੀਨ ਬਣਦਾ ਇਕੱਲੇ ਚਨੇ ਵਾਲੇ ਦਾ।
ਅੱਛਾ।
ਉਹ ਤੁਸੀਂ ਚਨੇ ਦਾ ਇਹ ਪਾਊਡਰ ਪਾਉਣਾ ਹੈਗਾ, ਉਹਦੇ ਵਿੱਚ ਬਰੀਕ ਬਰੀਕ ਪਿਆਜ਼ ਕੱਟਿਆ ਹੋਵੇ, ਹਰੀ ਮਿਰਚ ਹੋਵੇ, ਹਾਂ, ਨਮਕੀਨ ਬਣਾਉਣਾ ਹੋਵੇ, ਉਹ ਤੁਸੀਂ ਗਾੜ੍ਹਾ ਹੋਵੇ ਖਾ ਸਕਦੇ ਹੋ, ਲੱਸੀ ਵਾਂਗੂ ਪੀ ਵੀ ਸਕਦੇ ਹੋ, ਤੇ ਉਹ ਬਹੁਤ ਵਧੀਆ
ਓਕੇ। ਇਹ ਜੇ ਨਮਕੀਨ ਦੂਜਾ ਬਣਾਉਣਾ ਹੋਵੇ ਤਾਂ? ਓਕੇ, ਪੀ ਵੀ ਸਕਦੇ ਆ। ਅੱਛਾ, ਤੇ ਇਹ ਕੀ ਬੈਨੀਫਿਟ ਕੀ ਹੈ ਇਹਦੇ?
ਬੈਨੀਫਿਟ ਜੀ ਸਿਹਤ ਵਾਸਤੇ। ਦੇਖੋ, ਛੋਲੇ ਜਿਹੜੇ ਘੋੜੇ ਖਾ ਲਵੇ ਤਾਂ ਉਹ ਘੋੜੇ ਵਾਂਗੂ ਜਵਾਨ ਹੋ ਜਾਂਦਾ, ਢਿੱਡ ਵੀ ਭਰਦੇ ਆ, ਤਾਕਤ ਵੀ ਦਿੰਦੇ ਆ, ਇਹ 'ਚ ਪ੍ਰੋਟੀਨ ਵੀ ਆ।
ਹਾਂ। ਹਾਂ। ਹੂੰ।
ਤੇ ਇਹਦੇ ਜਿਹੜਾ ਜਿਹੜੇ ਜੌਂ ਨੇ ਠੰਡਕ ਪੈਦਾ ਕਰਦੇ, ਜਿਹੜਾ ਅੱਜ ਕੱਲ੍ਹ ਗਰਮੀਆਂ, ਅੱਤ ਦੀ ਗਰਮੀ ਹੋਣੀ, ਪੇਟ ਵਾਸਤੇ ਬੜਾ ਲਾਹੇਵੰਦ ਆ, ਫਾਈਬਰ ਬਹੁਤ ਹੁੰਦਾ ਇਹਦੇ ਵਿੱਚ।
ਗਰਮੀਆਂ। ਹੂੰ। ਅੱਛਾ, ਮਤਲਬ ਸ਼ੂਗਰ ਪੇਸ਼ੈਂਟ ਲਈ ਵੀ ਬਹੁਤ ਵਧੀਆ ਇਹ।
ਹਾਂਜੀ, ਬਿਲਕੁਲ। ਜਿਸ ਤਰ੍ਹਾਂ ਅਹ, ਲੋਕ ਕਹਿੰਦੇ ਵੀ ਠੰਡ ਦੇ ਵਿੱਚ ਜਿਹੜੇ ਮਤਲਬ ਕਿ ਡਰਿੰਕ ਵਗੈਰਾ ਕਰ ਲੈਂਦੇ ਆ, ਉਹ ਬੀਅਰ ਨੂੰ ਤਵੱਜੋ ਕਈ ਵਾਰ ਦਿੰਦੇ ਆ, ਪਰ ਜਿਹੜੀ ਆ ਕਈ ਵਾਰ ਕਹਿੰਦੇ ਜੌਂ ਤੋਂ ਬਣਦੀ ਹੈ।
ਹੂੰ। ਹੂੰ।
ਜੌਂ ਜਿਹੜਾ ਸ- ਮਤਲਬ ਕਿ ਸ- ਇਹ ਸ਼ਾਕਾਹਾਰੀ ਚ ਮੰਨਿਆ ਜਾਂਦਾ।
ਓਕੇ।
ਤੁਸੀਂ ਜੌਂ ਦੀ ਰੋਟੀ ਖਾ ਸਕਦੇ ਹੋ, ਜੌਂ ਦਾ ਸੱਤੂ ਡਰਿੰਕ ਪੀਣਾ ਹੋਵੇ ਤਾਂ ਡਰਿੰਕ ਬਣਾ ਕੇ ਪੀਓ।
ਵਾਹ ਜੀ ਵਾਹ।
ਸੱਤੂ ਸ਼ੱਕਰ ਪਾ
ਓਕੇ, ਮਤਲਬ ਜੇ ਗਰਮੀਆਂ ਦਾ ਇਹ ਇਹ ਇੱਕ ਇਲਾਜ ਇਲਾਜ ਉਹ ਕੀ ਕਹਿੰਦੇ ਉਹਨੂੰ, ਇੱਕ
ਨਾਇਬ, ਹਾਂ, ਨਾਇਬ ਠੰਡਾ ਠੰਡੀ ਤਸੀਰ ਦਾ ਇੱਕ ਕੋਲਡ ਡਰਿੰਕ ਹੈ, ਤੋਹਫਾ।
ਠੰਡੀ ਇੱਕ ਤਸੀਰ ਦੀ ਇੱਕ ਐਸੀ ਤੋਹਫਾ ਆ ਵੀ ਜਿਹੜਾ ਵੀ ਕਿਤੇ ਤੁਹਾਨੂੰ ਮਿਲਣਾ ਨਹੀਂ।
ਨਹੀਂ
ਚਾਹੇ ਤੁਸੀਂ ਆ ਕਿਤੋਂ ਬਾਹਰੋਂ ਕੋਲਡ ਡਰਿੰਕਾਂ ਪੀ ਲਓ, ਬਾਹਰੋਂ ਕੁਛ ਹੋਰ ਲੈ ਲਓ, ਪਰ ਇਹਦੇ ਵਰਗੀ ਰੀਸ ਨਹੀਂ ਕੋਈ ਵੀ।
ਹਾਂਜੀ, ਕੋਲਡ ਡਰਿੰਕ ਵਿੱਚ ਸ਼ੂਗਰ ਜਿਹੜੀ ਹੱਥ ਦੀ ਹੁੰਦੀ ਹੈ ਜੀ, ਇਹ 'ਚ ਅਸੀਂ ਸ਼ੱਕਰ ਦੇਸੀ ਮਿਲਾਈ ਦੀ ਹੈ ਜੀ।
ਹਾਂਜੀ। ਅੱਛਾ ਜੀ।
ਤੁਸੀਂ ਆਪਣੀ ਲੋੜ ਮੁਤਾਬਕ ਘੱਟ ਵੀ ਪਾ ਸਕਦੇ ਹੋ, ਨਹੀਂ ਵੀ ਪਾ ਸਕਦੇ ਹੋ।
ਕਿਆ ਬਾਤ ਹੈ ਜੀ, ਵਾਹ ਜੀ ਵਾਹ।
ਤੁਹਾਨੂੰ ਮੈਂ ਬਣਾਉਂਦਾ ਜ਼ਰੂਰ, ਤੁਹਾਨੂੰ ਟੇਸਟ ਦਿਖਾਊਂਗਾ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਤੇ ਤੁਸੀਂ ਫਿਰ ਮੈਨੂੰ ਇੱਕ ਕੰਮ ਕਰਨਾ, ਇੱਕ ਤਾਂ ਮੈਨੂੰ ਤੁਸੀਂ ਅੱਧਾ ਕਿਲੋ ਮੈਨੂੰ ਚਨਿਆਂ ਦਾ ਦੇਣਾ ਸੱਤੂ ਮੇਰੇ ਘਰ ਵਾਸਤੇ, ਉਹਦਾ ਹੀ ਮਿਲਕ ਸ਼ੇਕ ਵਗੈਰਾ ਜਿਹੜੇ ਹੈਗੇ ਸ਼ੇਕ ਸ਼ੂਕ ਬਣਾ ਕੇ ਪੀਵਾਂਗੇ।
ਜੀ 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 ਜੀ
ਤੇ ਕੋਸ਼ਿਸ਼ ਸਾਨੂੰ ਆਹ ਸੱਤੂ ਰੈਡੀ ਕਰਕੇ ਦਿਓ ਜਿਹੜਾ ਅਸੀਂ ਰੈਡੀ ਟੂ ਯੂਜ਼ ਜਿਹੜਾ ਹੈਗਾ ਗਰਮੀਆਂ ਦੇ ਵਿੱਚ ਪੀ ਸਕੀਏ।
ਹਾਂ, ਤਿਆਰ ਹੈ ਜੀ, ਤਿਆਰ ਹੈ। ਸ਼ੱਕਰ ਬਣਾ ਕੇ ਤੁਹਾਨੂੰ ਬਿਲਕੁਲ।
ਅੱਛਾ, ਇਹ ਖਿਡਾਰੀਆਂ ਵਾਸਤੇ ਕਿਵੇਂ ਰਹੂਗਾ, ਜਿਹੜੇ ਖਿਡਾਰੀ ਜਿਹੜੇ ਖੇਡਦੇ ਵਗੈਰਾ ਆ?
ਦੇਖੋ ਜੀ, ਇਹ ਐਨਰਜੀ ਬੂਸਟ ਹੈ।
ਅੱਛਾ ਜੀ।
ਹਾਂ, ਤੁਹਾਨੂੰ ਜਿੱਦਾਂ ਪਿਆਸ ਲੱਗਦੀ ਆ, ਤੁਸੀਂ ਇਹਨੂੰ ਘੋਲ ਕੇ ਠੰਡੀ ਬੋਤਲ ਰੱਖ ਲਓ, ਤੁਹਾਨੂੰ ਲੱਗਦਾ ਐਨਰਜੀ ਡਰਿੰਕ ਜਿਹੜਾ ਹੈਗਾ ਉਹ ਉਹਨਾਂ ਵਾਸਤੇ ਬਣ ਸਕਦਾ।
ਹੂੰ ਹੂੰ ਓਕੇ, ਮਤਲਬ ਜਦੋਂ ਕੱਲ੍ਹ ਅਸੀਂ ਮੈਚ ਖੇਡਣ ਜਾਣਾ ਤਾਂ ਅਸੀਂ ਨਾਲ ਲੈ ਕੇ ਜਾਈਏ ਇਹਨੂੰ, ਹਨਾ?
ਜੀ ਹਾਂ, ਜ਼ਰੂਰ। ਹਾਂਜੀ,
ਤੇ ਇਹਦੇ ਨਾਲ ਸਾਨੂੰ ਕਾਫੀ ਚੀਜ਼ਾਂ, ਮਤਲਬ ਖਾਣ ਪੀਣ ਦੀ ਬਾਹਲੀ ਦਿੱਕਤ ਨਹੀਂ ਆਉਣੀ ਕਿਸੇ ਚੀਜ਼ ਨੂੰ ਲੈ ਕੇ ਵੀ ਅਕੇਲੇ ਪਿਆਸ ਲੱਗਣੀ, ਪਿਆਸ ਦੀ ਜਗ੍ਹਾ ਤੇ ਇਹ ਪੀ ਲਿਆ,
ਦੇਖੋ ਪਿਆਸ ਤਾਂ ਲੱਗਣੀ ਹੈ, ਪਿਆਸ ਦੇ ਨਾਲ ਜੇ ਤੁਸੀਂ ਬਜ਼ਾਰੀ ਕੋਲਡ ਡਰਿੰਕ ਪੀਂਦੇ, ਪਿਆਸ ਹੋਰ ਵੱਧਦੀ ਆ, ਭੜਕਦੀ ਆ।
ਹੋਰ ਵੱਧਦੀ ਆ। ਹੂੰ
ਇਹ ਜਿਹੜੀਆਂ ਦੇਸੀ ਚੀਜ਼ਾਂ ਹੈਗੀਆਂ ਸਾਡੇ ਬਜ਼ੁਰਗਾਂ ਦੀਆਂ ਪੁਰਾਣੇ ਦੱਸਿਆ ਹੋਇਆ, ਜਿਹੜਾ ਜੌਂ ਆ ਠੰਡਾ ਹੁੰਦਾ, ਨਾਲ ਚਨੇ ਆ, ਇਹ ਤੁਹਾਡੀ ਭੁੱਖ ਵੀ ਤੁਹਾਨੂੰ ਤੰਦਰੁਸਤੀ ਵੀ ਤਾਕਤ ਵੀ ਦੇਣਗੇ, ਤੰਦਰੁਸਤੀ ਵੀ ਦਿੰਦੇ, ਤੇ ਫਿਰ ਤੁਸੀਂ ਤੁਹਾਡੇ ਲਈ ਇੱਕ ਨਾਇਬ ਚੌਕ ਤੋਹਫਾ ਬਣਦਾ।
ਹੂੰ ਹੂੰ ਬਿਲਕੁਲ, ਨਾਲੇ ਇੱਕ ਤਾਂ ਬੋਡੀ ਡੀਹਾਈਡਰੇਟ ਨਹੀਂ ਹੋਊਗੀ ਤੇ ਨਾਲੇ ਭੁੱਖ ਦੇ ਨਾਲ ਬੰਦੇ ਦੀ ਪ੍ਰੋਬਲਮ ਵਧੂਗੀ ਨਹੀਂ, ਹਨਾ?
ਡੀਹਾਈਡ ਬਿਲ ਬਿਲਕੁਲ ਬਿਲਕੁਲ।
ਚਲੋ ਜੀ, ਠੀਕ ਹੈ ਭਾਜੀ, ਕਰੀਏ ਰੈਡੀ, ਫਿਰ ਸਟਾਰਟ ਕਰੀਏ ਆਪਾਂ।
ਫਿਰ ਜ਼ਰੂਰ ਤੁਹਾਨੂੰ ਮੈਂ ਹੁਣ ਤੁਹਾਨੂੰ ਗਲਾਸ ਇੱਕ ਇੱਥੇ ਤੁਹਾਨੂੰ ਤਿਆਰ ਕਰਕੇ ਦਿੰਦਾ।
ਚਲੋ ਜੀ, ਬਿਲਕੁਲ ਸਰ, ਬਿਲਕੁਲ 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 ਜੀ।
ਠੀਕ ਹੈ ਜੀ।
ਤੇ ਇਧਰ ਬਾਈ ਹੁਣੀ ਲੱਗ ਪਿਆ ਜੀ ਤਿਆਰ ਕਰਨ ਸੱਤੂ।
ਸ਼ੱਕਰ
ਆਹ ਹੈਗੀ ਹੈ ਜੀ ਸ਼ੱਕਰ, ਇਹ ਉਹਦੇ ਵਿੱਚ ਵੀ ਤੁਸੀਂ ਮਿਕਸ ਕਰਦੇ ਹੋ ਸੱਤੂ ਦੇ ਵਿੱਚ ਵੀ ਭਾਜੀ?
ਹਾਂਜੀ ਕਰ ਦਈਦੀ ਆ, ਜਿਹੜਾ ਜਿਹੜਾ ਤੇਜ਼ ਮਿੱਠਾ, ਜਿੱਦਾਂ ਆਪਾਂ ਪੰਜਾਬੀ ਲੋਕ ਆ ਥੋੜ੍ਹਾ ਤੇਜ਼ ਮਿੱਠਾ, ਤੇ ਫਿਰ ਆਪਾਂ ਤੇਜ਼ ਵਾਲਾ।
ਥੋੜਾ ਤੇਜ਼ ਪੀਣ ਵਾਲੇ ਹਨਾ, ਤੇਜ਼ ਵਾਲਾ। ਹਾਂ।
ਆਓ ਜੀ, ਤੁਹਾਨੂੰ ਇੱਕ ਜਿਹੜਾ ਸੱਤੂ ਆ ਇਹ ਸਾਡਾ ਰੈਡੀ ਹੈ।
ਹੂੰ
ਇੱਕ ਚਮਚ, ਦੋ ਚਮਚ,
ਚਾਰ, ਪੰਜ, ਛੇ, ਛੇ ਚਮਚ, ਸੱਤ ਚਮਚ ਯੂਜ਼ ਕੀਤੇ।
ਛੇ, ਸੱਤ, ਇਹ 'ਚ ਫਿਰ ਤਿੰਨ ਕੁ ਗਲਾਸ ਬਣ ਜਾਣਗੇ ਜੀ ਆਰਾਮ ਨਾਲ। ਹੁਣ ਆਪਾਂ ਸਾਰੇ ਪੀਵਾਂਗੇ ਨੀ, ਇੱਕ ਗਲਾਸ ਨਾਲ ਕੀ ਬਣੂਗਾ।
ਅੱਛਾ, ਕੀ ਬਾਤ ਹੈ ਜੀ। ਹੋ ਗਿਆ, ਰੈਡੀ ਹੋ ਗਿਆ ਬਸ।
ਹਾਂਜੀ, ਚੰਗੀ ਤਰ੍ਹਾਂ ਇਹਦੇ ਲੰਪਸ ਨਹੀਂ ਵਿੱਚ ਹੋਣੇ ਚਾਹੀਦੇ।
ਅੱਛਾ।
ਹਾਂਜੀ, ਇਹਨੂੰ ਫਿਰ ਚੰਗੀ ਤਰ੍ਹਾਂ ਆਪਾਂ ਘੋਲ ਲੈਣਾ ਹੈਗਾ।
ਹੂੰ
ਵਿੱਚ ਦੁੱਧ ਵੀ ਪਾ ਸਕਦੇ ਹੋ ਤੁਸੀਂ ਟੇਸਟ ਅਨੁਸਾਰ।
ਓਕੇ, ਮਤਲਬ ਕੋਈ ਵੀ ਚੀਜ਼ ਆਪਾਂ ਇਹਦੇ ਵਿੱਚ ਯੂਜ਼ ਕਰ ਸਕਦੇ ਹਾਂ।
ਹਾਂਜੀ,
ਕੀ ਬਾਤ ਹੈ।
ਤੇ ਹੁਣ ਆ ਗਈ ਵਿੱਚ ਇਹਦੇ ਬਰਫ਼।
ਬਰਫ਼ ਆਪਣੀ ਜਿੰਨੀ ਲੋੜ ਆ ਜੀ।
ਇਹ ਠੰਡਾ ਵਧੀਆ ਲੱਗਦਾ ਕਿ ਥੋੜਾ ਗਰਮ ਜਾਂ ਠੀਕ ਠੀਕ ਵੀ ਠੀਕ ਰਹਿੰਦਾ?
ਠੰਡਾ ਜੀ, ਇਹ ਠੰਡੇ ਵਾਲੀ ਚੀਜ਼ ਹੈ, ਇਹ ਠੰਡਾ ਹੀ ਠੀਕ ਲੱਗਦਾ ਜੀ।
ਅੱਛਾ ਜੀ, ਓਕੇ।
ਆ ਜਾਓ ਸੋਨੂ ਜੀ।
ਤੇ ਭਾਜੀ ਮਾਰਕੀਟ ਦੇ ਵਿੱਚ ਵੀ ਸੱਤੂ ਬਣੇ ਬਣਾਏ ਵੀ ਮਿਲਦੇ ਨੇ, ਤੇ ਉਹ ਕਿਵੇਂ ਠੀਕ ਹੁੰਦੇ ਨੇ ਜਾਂ ਕਿਵੇਂ ਆ
ਦੇਖੋ, ਮਾਰਕੀਟ ਦਾ ਮੈਨੂੰ ਤਾਂ ਆਪਣਾ ਸ਼ੌਕ ਆ ਤਾਂ ਕਰਕੇ ਖਾਣ ਦਾ ਔਰ ਅੱਛਾ ਖਿਲਾਉਣ ਦਾ।
ਚੀਜ਼ਾਂ ਰੱਖਣ ਦਾ?
ਮੈਂ ਘਰ ਅੱਗੇ ਖਾਂਦਾ ਰਿਹਾ, ਸਾਡੇ ਬਜ਼ੁਰਗ ਸਾਨੂੰ ਖਿਲਾਉਂਦੇ ਰਹੇ ਆ ਤੇ ਪਿਲਾਉਂਦੇ ਰਹੇ ਆ, ਤੇ ਹੁਣ ਮੈਂ ਸੋਚਦਾ ਵੀ ਚਲੋ ਜੇ ਮੈਂ ਮੇਰੇ ਯਾਰ ਦੋਸਤ, ਮੇਰੇ ਜਿਹੜੇ ਗਾਹਕ ਕਹਿੰਦੇ ਰੱਬ ਦਾ ਰੂਪ ਹੁੰਦੇ ਆ, ਤੇ ਉਸ ਰੱਬ ਦੇ ਰੂਪ ਨੂੰ ਵੀ ਮੈਂ ਚੰਗੀ ਚੀਜ਼ ਖਿਲਾਵਾਂ।
ਹੂੰ ਹੂੰ ਬਿਲਕੁਲ। ਅੱਛਾ, ਇਹ ਬਾਈ ਹੁਣੇ ਇਦਾਂ ਦੇ ਬੰਦੇ ਆ, ਪਹਿਲਾਂ ਤਾਂ ਤੁਹਾਨੂੰ ਫ੍ਰੀ ਖਵਾਉਂਦੇ ਆ ਤੇ ਆਦਤ ਪਾਉਂਦੇ ਆ, ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਤੁਸੀਂ ਉੱਧਰ ਚੁੱਕੇ ਰਹੇ ਤੇ ਹੋਰ ਪਾਸੇ ਜਾਂਦੇ ਨਹੀਂ। ਜਦੋਂ ਸਾਨੂੰ ਇਹਨਾਂ ਨੇ ਪਹਿਲਾਂ ਸਰ੍ਹੋਂ ਦਾ ਤੇਲ ਦਾ ਸੈਂਪਲ ਦਿੱਤਾ, ਉਹ ਸਰ੍ਹੋਂ ਦਾ ਤੇਲ ਕਮਾਲ ਦਾ। ਮੱਕੀ ਦਾ ਆਟਾ ਸੈਂਪਲ ਦਿੱਤਾ, ਕਮਾਲ ਦਾ। ਮਤਲਬ ਸਾਡੀ ਹੁਣ ਮੱਕੀ ਦਾ ਆਟਾ ਤੇ ਸਰ੍ਹੋਂ ਦਾ ਤੇਲ ਬਾਈ ਦੀ ਦੁਕਾਨ ਤੋਂ ਜਾਂਦਾ ਹੈ।
ਤੇ ਉਹਦੇ ਨਾਲ ਤੁਹਾਨੂੰ ਸਰਦੀ ਗਰਮੀਆਂ ਦੇ ਇੱਕ ਅਲਸੀ ਰੋਸਟ।
ਅਲਸੀ, ਹਾਂ ਨਾਲ। ਅੱਛਾ, ਬਾਈ ਉਹਨਾਂ ਨੇ ਹੁਣ ਸਾਨੂੰ ਸੈਂਪਲ ਸੱਤੂ ਵੀ ਦਿੱਤਾ ਸੀ, ਉਹ ਵੀ ਟੇਸਟ ਕੀਤਾ, ਤਾਈਓ ਦੁਬਾਰਾ ਬਾਈ ਹੁਣਾਂ ਕੋਲ ਇੱਥੇ ਪਹੁੰਚੇ ਆ।
ਬਿਲਕੁਲ ਜੀ। ਹੁਣ ਤੁਹਾਨੂੰ
ਅੱਛਾ, ਇਹਨੂੰ ਪੁਣਨਾ ਜ਼ਰੂਰੀ ਹੈ ਬਾਈ ਜੀ? ਵੀ ਪੁਣਨ ਵਾਸਤੇ ਮੰਨ ਲਓ ਜਿਹੜੇ ਵੀ ਕੋਈ ਇਹਦੇ ਵਿੱਚ ਸ਼ੱਕਰ ਸ਼ੁੱਕਰ ਹੈਗੇ ਉਹ ਨਿਕਲ ਜਾਣਗੇ ਨਾ?
ਆਹ ਥੋੜ੍ਹਾ ਜਿਹਾ ਜੀ, ਜੇ ਕਿਤੇ ਜਿਹੜਾ ਬੱਚੇ ਪੀਂਦੇ ਆ, ਉਹ ਅੱਜ ਕੱਲ੍ਹ ਬੱਚਿਆਂ ਦੇ ਮੂੰਹ 'ਚ ਨਾ ਆਵੇ, ਆਪਣੇ ਨਾ ਆਵੇ।
ਹੂੰ
ਵੈਸੇ ਤਾਂ ਉਹ ਖਰਾ ਹੁੰਦਾ ਜੀ।
ਹੂੰ ਹੂੰ ਹੂੰ
ਤੁਸੀਂ ਇਹਨੂੰ ਮੋਟੀ ਛਾਣਨੀ ਕੋਈ ਲੈ ਸਕਦੇ ਹੋ, ਉਹਦੇ ਵਿੱਚ ਦੀ ਕੱਢ ਸਕਦੇ ਹੋ।
ਅੱਛਾ।
ਆਹ ਦੇਖ ਲਓ ਹੁਣ ਕੀ ਨਿਕਲਿਆ ਜੀ ਇੱਥੋਂ, ਦੇਖ ਲਓ, ਕੁਛ ਖਾਸ ਨਹੀਂ ਹੈਗਾ।
ਹੂੰ ਨਹੀਂ, ਬਿਲਕੁਲ ਨਹੀਂ।
ਹਾਂ, ਪਰ ਫਿਰ ਵੀ
ਮਤਲਬ ਜਿਹੜੇ ਉਹ ਫਾਈਬਰ ਦੇ ਤੱਤ ਸੀ ਉਹੀ ਨਿਕਲੇ ਵਿੱਚੋਂ।
ਉਹ ਨਹੀਂ, ਬਹੁਤ ਘੱਟ।
ਹੂੰ
ਤੁਸੀਂ ਇਹਨੂੰ ਮਤਲਬ ਕਿ ਦੇਖ ਸਕਦੇ ਹੋ ਕਹਿੰਦੇ। ਲਓ ਜੀ, ਪਹਿਲਾਂ ਹੁਣ ਤੁਹਾਨੂੰ ਟੇਸਟ ਕਰਾਈਏ, ਭਰ ਕੇ ਗਲਾਸ ਭਰਾਈਏ ਕਿ ਟੇਸਟ ਥੋੜ੍ਹਾ ਪਹਿਲਾਂ ਕਰਾਈਏ?
ਬਿਲਕੁਲ ਨਹੀਂ, ਪਹਿਲਾਂ ਇੰਨਾ ਟੇਸਟ ਕਰਦੇ ਆ ਭਾਜੀ।
ਲਓ,
ਆ ਮਾੜਾ ਜਿਹਾ ਹੁਣ ਕੈਮਰਾ ਫੜੋ ਮਾੜਾ ਜਿਹਾ ਤੁਹਾਡਾ ਤੁਸੀਂ। Thank you ਜੀ। ਤੇ ਅੱਜ ਪੱਗ ਤੋਂ ਬਿਨਾਂ ਹੀ ਆਏ ਆ ਭਾਈ, ਇਸ ਕਰਕੇ ਸੌਰੀ ਆ ਅੱਜ, ਕਿਉਂਕਿ ਸੱਤੂ ਪੀਣਾ ਆਣੇ ਸੀਗਾ ਜੀ।
ਸੱਤੂ ਦਾ ਟੇਸਟ ਕਰੋ ਜੀ ਪਹਿਲੇ ਸੀਜ਼ਨ ਦੇ ਵਿੱਚ।
ਓਹੋ, ਕੀ ਬਾਤ ਹੈ ਭਾਜੀ,
ਮਿੱਠਾ ਠੀਕ, ਠੰਡਾ ਠੀਕ।
ਕਮਾਲ ਦਾ।
ਔਰ ਧੰਨਵਾਦ ਆ ਜੀ।
ਓਹੋ ਬਾਈ, ਹੁਣ ਤੁਸੀਂ ਬਾਕੀ ਗੱਲਾਂ ਛੱਡੋ, ਪਹਿਲਾਂ ਗਲਾਸ ਭਰ ਕੇ ਦਿਓ।
ਤੇ ਇਹ ਸੱਤੂ ਆ ਜੀ, ਇਲਾਇਚੀ, ਜੌਂ।
ਇੱਧਰ ਫੜਾਓ ਹੁਣ ਤੁਸੀਂ, ਤੇ ਹੁਣ ਦੱਸੋ ਕੀ ਕੀ ਸੀ ਇਹ 'ਚ?
ਜ਼ਰੂਰ ਜ਼ਰੂਰ, ਉਹ ਜ਼ਰੂਰ ਦੱਸ ਦਿੰਦੇ ਜੀ ਤੁਹਾਨੂੰ ਕੀ ਕੀ ਸੀਗਾ ਵਿੱਚ ਇਹਦੇ। ਇਹਦੇ ਵਿੱਚ ਜੀ ਜੌਂ ਜਦੋਂ ਰੋਸਟ ਕਰੀਦੇ ਨਾ ਅਸੀਂ, ਉਹਦੇ ਵਿੱਚ ਹੀ ਨਾਲ ਛੋਟੀ ਇਲਾਇਚੀ ਵੀ ਪੀਸ ਦੇਈਦੀ ਹੈ ਜੀ, ਗ੍ਰਾਈਂਡ ਕਰ ਦਈਦੀ ਹੈ, ਤੇ ਉਹਦੇ ਨਾਲ ਫਿਰ ਜਿਹੜਾ ਸਵਾਦ ਆ ਨਾ ਕੋਈ ਅਲੱਗ ਹੀ ਬਣਦਾ ਜੀ।
ਹਾਂਜੀ, ਵਾਹ ਜੀ ਵਾਹ, ਕੀ ਬਾਤ ਹੈ। ਹੂੰ ਬਣਦਾ, ਬਿਲਕੁਲ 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 ਬਿਲਕੁਲ।
ਤੇ ਹੁਣ ਅੰਦਾਜ਼ਾ ਇੱਦਾਂ ਦਾ ਹੋ ਗਿਆ ਵੀ ਹੁਣ ਆਪਾਂ ਕੋਈ ਚੈੱਕ ਨਹੀਂ ਕੀਤਾ, ਬਸ।
ਨਹੀਂ, ਬਹੁਤ ਵਧੀਆ। ਮੈਨੂੰ ਮੈਨੂੰ ਦੱਸਿਆ ਨਾ ਥੋੜਾ ਮਿੱਠਾ ਮੈਨੂੰ ਥੋੜਾ ਜ਼ਿਆਦਾ ਲੱਗ ਲਿਆ ਮੈਂ ਤਾਂ ਹੀ ਵਧੀਆ ਲੱਗਾ ਮੈਨੂੰ, ਬਹੁਤ ਵਧੀਆ।
ਤੇ ਲਓ
ਤੇ thank you so much ਭਾਜੀ। ਤੇ ਸੱਤੂ ਲੈਣ ਵਾਸਤੇ ਆਉਣਾ ਕਿੱਥੇ ਆ ਤੁਸੀਂ? ਸੰਧੀਰ ਆਟਾ ਚੱਕੀ, ਐਡਰੈਸ ਬੋਲੋ ਦੁਬਾਰਾ ਭਾਜੀ।
ਸੰਧੀਰ ਆਟਾ ਚੱਕੀ, ਨੂਰ ਮਹਿਲ B S N L office ਦੇ ਬਿਲਕੁਲ ਕੋਲ।
ਜੀ। ਬਿਲਕੁਲ।
ਇਹਦੇ ਨਾਲ ਇੱਕ ਪਾਸੇ ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਹਰਰਾਏ ਜੀ ਸਾਹਿਬ, ਜਿਹੜਾ ਸੱਤਵੀਂ ਪਾਤਸ਼ਾਹੀ, ਪਾਣੀ ਵਾਲੀ ਟੈਂਕੀ, ਇਹ ਨਜ਼ਦੀਕ ਐਡਰੈਸ ਨੇ।
ਜੀ। ਕੀ ਬਾਤ। ਹੂੰ ਹੂੰ ਓਕੇ।
ਪੁਰਾਣਾ ਬਾਜ਼ਾਰ ਦੇ ਵਿੱਚ ਸਾਡੀ ਚੱਕੀ ਆ।
ਤੇ
ਜਦੋਂ ਵੀ ਆਓ ਤੇ ਹੋਰ ਵੀ ਆਈਟਮਾਂ ਸਾਡੇ ਕੋਲ ਹੈਗੀਆਂ, ਜਿਸ ਤਰ੍ਹਾਂ ਮਸਾਲੇ ਆ, ਮਲਟੀਗ੍ਰੇਨ ਆਟਾ ਆ, ਆਪਣੇ ਜੌਂ ਦਾ ਆਟਾ ਆ, ਸਾਰੇ ਤਰ੍ਹਾਂ ਦੇ ਆਟੇ ਪੰਦਰਾਂ ਤੋਂ ਵੀਹ ਤਰ੍ਹਾਂ ਦੇ
ਬਿਲਕੁਲ। ਬਾਈ ਹੁਣੀ ਅ, ਆ ਜਿਹੜਾ ਸਰੋਂ ਦਾ ਤੇਲ ਆ, ਉਹ ਵੀ ਆਪਣਾ ਕਢ- ਕਢਾਉਂਦੇ ਨੇ, ਮਸਾਲੇ ਖੁਦ ਤਿਆਰ ਕਰਦੇ ਨੇ।
ਆਪ ਕਢਾ ਕੇ
ਹਾਂਜੀ ਭਾਜੀ।
ਮਸਾਲੇ ਪੀਸ ਕੇ ਦੇਈਦੇ ਆ। ਇਹਦੇ ਨਾਲ ਆਈਟਮਾਂ ਜਿਹੜੀਆਂ ਗਰਮੀ ਦੀਆਂ ਗਰਮੀਆਂ 'ਚ, ਸਿਆਲ ਨੂੰ ਸਿਆਲ ਦੇ ਵਿੱਚ ਅਲਸੀ, ਰੋਸਟਡ ਅਲਸੀ ਨਮਕੀਨ ਵਾਲੀ, ਅਤੇ ਇਹ ਸਾਰਾ ਕੁਝ ਮਸਾਲੇ ਜਿਹੜੇ ਉਹ ਭੁੰਨ ਕੇ ਬਣਾਈਦੇ ਆ।
ਹੂੰ ਹੂੰ
ਮੱਕੀ ਦਾ ਆਟਾ ਹਮੇਸ਼ਾ ਤਿੰਨ ਸੌ ਪੈਂਹਠ ਦਿਨ ਨਵੀਂ ਮੱਕੀ, ਦੋ ਤਿੰਨ ਫਸਲਾਂ ਆਉਂਦੀਆਂ ਸਾਡੇ ਕੋਲ ਬਿਹਾਰ ਦੀ, ਪਹਿਲਾਂ ਹਰਿਆ ਆਪਣੇ ਹਿਮਾਚਲ ਦੀ ਪਹਾੜ ਦੀ ਆ, ਅਤੇ ਉਸ ਤੋਂ ਬਾਅਦ ਬਿਹਾਰ 'ਚੋਂ ਵੀ ਆਉਂਦੀ ਆ।
ਬਿਲਕੁਲ। ਵਾਹ ਜੀ ਵਾਹ, ਵਾਹ ਜੀ ਵਾਹ। ਹੂੰ ਹੂੰ ਤੇ ਬਾਈ ਕੋਲ ਹਰੇਕ ਸਟੇਟ ਦੀ ਕਣਕ ਆਉਂਦੀ ਹੈ ਇੱਥੇ।
ਹਾਂਜੀ, ਕਣਕ ਦਾ ਆਟਾ ਹੀ ਆਪਣੇ ਕੋਲ ਤਿੰਨ ਚਾਰ ਤਰ੍ਹਾਂ ਦਾ ਆ, ਐਮ ਪੀ ਦਾ ਵੀ, ਪੰਜਾਬ ਦਾ ਵੀ।
<laughs> ਤੇ ਆਟੇ ਉੱਦਾਂ ਜੇ ਮਿਕਸ ਕਰੀਏ ਆਟੇ, ਤੁਹਾਡੇ ਕੋਲ ਵੀਹ ਤੋਂ ਵੱਧ ਤਰ੍ਹਾਂ ਦੇ ਆਟੇ ਨੇ, ਹੈਨਾ?
ਹਾਂ, ਵੀਹ ਤੋਂ ਜੇ ਗਿਣਤੀ ਕਰੀਏ ਤਾਂ ਵੀਹ ਤੋਂ ਵੱਧ ਤਰ੍ਹਾਂ ਦੇ ਆਟੇ, ਸੰਘਾੜਿਆਂ ਦਾ ਆਟਾ, ਰਾਜਗਿਰੇ ਦਾ ਆਟਾ, ਸਾਰੇ ਆਟੇ ਨੇ ਸਾਡੇ।
ਹਾਂ ਬਿਲਕੁਲ। ਤੇ ਬਾਈ ਹੁਣ ਸੱਤੂ ਲੈ- ਦਾ ਰੇਟ ਦੱਸ ਦਿਓ ਕੀ ਆ, ਜਿਹੜੇ ਕਸਟਮਰ ਲੈਣ ਆਉਣ।
ਦੇਖੋ ਜੀ, ਜਿਹੜਾ ਮਿਕਸ ਹੈਗਾ ਜਿਹਦੇ ਵਿੱਚ ਛੋਲੇ ਵੀ ਪਾਏ ਆ, ਆਪਣੇ ਇਲਾਇਚੀ ਵੀ ਆ, ਜੌਂ ਵੀ ਆ, ਮਿਕਸ ਜਿਹੜਾ ਇੱਕ ਸੌ ਚਾਲੀ ਰੁਪਈਏ।
ਹੂੰ ਹੂੰ
ਇਹ ਜਾਓ ਤੇ ਜਾ ਕੇ ਬਸ ਪਾਣੀ ਪਾਓ ਤੇ ਘੋਲੋ ਤੇ ਪੀ ਲਓ।
ਤੇ ਜਿਹੜਾ ਕੋਲੋਂ ਤੇ ਜਿਹੜਾ ਵੇਸਣ ਦਾ ਜਿਹੜਾ ਤੂੰ ਕੱਲਾ, ਦੂਜਾ ਛੋਲਿਆਂ ਦਾ ਕੱਲਾ?
ਕੱਲੇ ਹਾਂ, ਕੱਲੇ ਛੋਲਿਆਂ ਦਾ ਹੈਗਾ ਉਹ ਦੋ ਸੌ ਤੋਂ ਲੈ ਕੇ ਢਾਈ ਸੌ ਤੱਕ ਆ, ਛੋਲਿਆਂ ਦੀ ਕੁਆਲਿਟੀ ਦੇ ਮੁਤਾਬਕ ਜੀ।
ਕੁਆਲਿਟੀ ਦੇ ਮੈਟਰ ਹੈ। ਓਕੇ। ਤੇ ਸੋ ਹੁਣ ਬਾਈ ਹੁਣ ਬਾਈ ਹੁਣਾਂ ਨੇ ਵੀ ਹੁਣ ਪੀਣਾ, ਤੇ ਇਸ ਕਰਕੇ ਹੁਣ ਸਾਨੂੰ ਦਿਓ ਆਗਿਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਤੇ ਬਾਈ ਹੁਣਾਂ ਦਾ ਨੰਬਰ, ਮੋਬਾਈਲ ਨੰਬਰ ਰਜਿਸਟਰਡ ਅਸੀਂ ਥੱਲੇ ਦੇ ਰਹੇ ਹਾਂ। ਜਿਨ੍ਹਾਂ ਨੇ ਵੀ ਬਾਈ ਹੁਣਾਂ ਦੇ ਕੋਲੋਂ ਸੱਤੂ ਖਰੀਦਣਾ ਹੋਵੇ ਤਾਂ ਬਾਈ ਹੁਣਾਂ ਨੂੰ ਫੋਨ ਕਰੋ ਤੇ ਬਾਈ ਹੁਣਾਂ ਦੇ ਕੋਲ ਪਹੁੰਚੋ ਤੇ ਬਾਈ ਹੁਣਾਂ ਕੋਲ ਲੈ ਜਾਓ ਜੀ ਆਪਣਾ ਸਮਾਨ।
ਤੇ ਪਿੰਡਾਂ ਵਾਲੇ ਬਲੌਗਰਸ, ਉਹਨਾਂ ਦਾ ਫਿਰ ਤੋਂ ਧੰਨਵਾਦ ਹੈ, ਬੜਾ ਪ੍ਰਮੋਟ ਕਰਦੇ ਆ।
ਬਈ ਚੈਨਲ ਨੂੰ ਸਬਸਕ੍ਰਾਈਬ ਕਰਾ ਲਓ।
ਹਾਂ, ਚੈਨਲ ਨੂੰ ਇੱਕ ਵਾਰ ਜ਼ਰੂਰ ਘੰਟੀ ਵਾਲਾ ਬਟਨ ਦਬਾਓ ਤੇ ਉਹ ਚੰਗੇ ਲੋਕ ਇਹਨਾਂ ਦੇ ਜ਼ਰੀਏ ਸਾਡੇ ਕੋਲ ਪਹੁੰਚਦੇ ਗਾਹਕ, ਉਹ ਵੀ ਧੰਨਵਾਦ ਇਹਨਾਂ ਦਾ ਕਰਦੇ ਆ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ ਵੀ ਸਾਨੂੰ ਵੀ ਜਿਹੜਾ ਸਾਡਾ ਦਾਲ ਫੁਲਕੇ ਦਾ ਕੰਮ ਆ ਉਹ ਵਧੀਆ ਚੱਲਦਾ, ਲੋਕਾਂ ਨੂੰ ਚੰਗੀ ਚੀਜ਼ ਮਿਲਦੀ ਆ।
ਹੂੰ ਜੀ। Thank you, thank you ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।